ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੀ ਦੁਰਵਰਤੋਂ ਅਤੇ ਧੋਖਾਧੜੀ ਨੂੰ ਲੈ ਕੇ ਵਧ ਰਹੀਆਂ ਚਿੰਤਾਵਾਂ ਦੇ ਜਵਾਬ ਵਿੱਚ ਕੈਨੇਡੀਅਨ ਸਰਕਾਰ ਨੇ ਕੁਝ ਸਖਤ ਉਪਾਅ ਦੀ ਸ਼ੁਰੂਆਤ ਕਰ ਦਿੱਤੀ ਹੈ। ਇਹ ਘੋਸ਼ਣਾ ਅੱਜ ਰੁਜ਼ਗਾਰ ਤੇ ਕਾਰਜਬਲ ਵਿਕਾਸ ਅਤੇ ਸਰਕਾਰੀ ਭਾਸ਼ਾਵਾਂ ਦੇ ਮੰਤਰੀ ਲੇਬਰ ਮਾਰਕੀਟ ਪ੍ਰਭਾਵਿਤ ਮੁਲਾਂਕਣ ਜਾਰੀ ਕਰਨ ਲਈ ਜ਼ਿੰਮੇਵਾਰ ਵਿਭਾਗ ਰੈਡੀ ਬੋਇਸਲੋਟ ਦੁਆਰਾ ਕੀਤੀ ਗਈ ਹੈ। ਰੈਡੀ ਦੇ ਅਨੁਸਾਰ ਇਹ ਪਹਿਲਕਦਮੀ ਪ੍ਰੋਗਰਾਮਾਂ ਦੇ ਅੰਦਰ ਨਿਰਪੱਖ ਅਤੇ ਕਾਨੂੰਨੀ ਅਭਿਆਸ ਨੂੰ ਯਕੀਨੀ ਬਣਾ ਰਹੇ ਕੈਨੇਡੀਅਨ ਕਾਮੇ ਅਤੇ ਵਿਦੇਸ਼ੀ ਕਰਮਚਾਰੀ ਦੋਵਾਂ ਦੀ ਸੁਰੱਖਿਆ ਕਰਨ ਦੀ ਤਿਆਰੀ ਕੀਤੀ ਗਈ ਹੈ। ਤੇ ਇਹ ਘੋਸ਼ਣਾ ਅਜਿਹੇ ਸਮੇਂ ਕੀਤੀ ਗਈ ਹੈ ਜਦੋਂ ਚਿੰਤਾ ਪੈਦਾ ਹੋ ਰਹੀ ਹੈ ਕਿ ਹਾਲ ਹੀ ਵਿੱਚ ਬੇਰੁਜ਼ਗਾਰਾਂ ਦੇ ਵਾਧੇ ਦੇ ਮੱਦੇਨਜ਼ਰ ਸਰਕਾਰ ਨੇ LMIA ਦੀ ਰਿਕਾਰਡ ਗਿਣਤੀ ਨੂੰ ਮਨਜ਼ੂਰੀ ਦਿੱਤੀ ਹੈ। ਤੇ ਉੱਥੇ ਦੱਸ ਦਈਏ ਕਿ canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਵਿੱਚ ਧੋਖਾਧੜੀ ਨੂੰ ਰੋਕਣ ਦੇ ਨਵੇਂ ਉਪਾਅ ਆਉਣ ਵਾਲੀਆਂ ਯੋਜਨਾਵਾਂ। ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਕੀ ਹੈ? ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਕੰਮ ਕਿਵੇਂ ਕਰਦੇ ਨੇ? canada ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਵਿੱਚ ਧੋਖਾਧੜੀ ਨੂੰ ਰੋਕਣ ਦੇ ਲਈ ਜੋ ਨਵੇਂ ਉਪਾਅ ਕੀਤੇ ਜਾ ਰਹੇ ਨੇ, ਉਸ ਵਿੱਚ 20% ਕੈਪ ਇਨਫੋਰਸਮੈਂਟ, ਮੌਜੂਦਾ ਨੀਤੀ ਦਾ ਇੱਕ ਸਖਤ ਲਾਗੂਕਰਨ ਜੋ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਗਿਣਤੀ ਨੂੰ ਇੱਕ ਮਾਲਕ ਦੇ ਕਰਮਚਾਰੀਆਂ ਦੇ 20% ਤੱਕ ਸੀਮਤ ਕਰਦਾ ਹੈ। ਵਧੀ ਹੋਈ ਨਿਗਰਾਨੀ ਦੇ ਵਿੱਚ TFW programme ਦੀ ਦੁਰਵਰਤੋਂ ਲਈ ਉੱਚ ਜੋਖਮ ਵਜੋਂ ਪਹਿਚਾਣੇ ਗਏ ਖੇਤਰਾਂ ਅਤੇ ਉਦਯੋਗਾਂ ਵਿੱਚ ਵਧੀ ਹੋਈ ਨਿਗਰਾਨੀ ਤੇ ਨਿਰੀਖਣ। ਫੀਸ ਵਿੱਚ ਵਾਧਾ। ਸਰਕਾਰ ਲੇਬਰ ਮਾਰਕੀਟ ਪ੍ਰਭਾਵਿਤ ਮੁਲਾਂਕਣ ਲਈ ਫੀਸ ਨੂੰ ਵਧਾਉਣ ਤੇ ਵਿਚਾਰ ਕਰ ਰਹੀ ਹੈ, ਜੋ ਪ੍ਰੋਸੈਸਿੰਗ ਐਪਲੀਕੇਸ਼ਨਾਂ ਦੀ ਲਗਾਤਾਰ ਬਿਹਤਰ ਢੰਗ ਨਾਲ ਇਹਨਾਂ ਨੂੰ ਦਰਸਾਇਆ ਜਾ ਸਕੇ ਅਤੇ ਫਜ਼ੂਲ ਜਾਂ ਧੋਖਾਧੜੀ ਵਾਲੇ ਅਰਜ਼ੀਆਂ ਨੂੰ ਰੋਕਿਆ ਜਾ ਸਕੇ। ਰੈਗੂਲੇਟਰੀ ਤਬਦੀਲੀਆਂ। ਨਿਯਮ ਵਿੱਚ ਆਉਣ ਵਾਲੀ ਤਬਦੀਲੀਆਂ ਰੁਜ਼ਗਾਰਦਾਤਾ ਯੋਗਤਾ ਹੋਰ ਜਾਂਚ ਕਰਨਗੀਆਂ ਅਤੇ ਯਕੀਨੀ ਬਣਾਉਣਗੀਆਂ ਕਿ ਪ੍ਰੋਗਰਾਮ ਦੀ ਦੁਰਵਰਤੋਂ ਕਰਨ ਵਾਲੇ ਨੂੰ ਮਹੱਤਵਪੂਰਨ ਨਤੀਜੇ ਭੁਗਤਣੇ ਪੈਣਗੇ। ਤੇ ਆਗਾਮੀ ਯੋਜਨਾਵਾਂ ਦੇ ਵਿੱਚ ਪ੍ਰਤੀਕਿਰਿਆ ਤੋਂ ਇਨਕਾਰ। ਸਰਕਾਰ ਦੁਰਵਿਵਹਾਰ ਨੂੰ ਰੋਕਣ ਲਈ ਘੱਟ ਤਨਖਾਹ ਵਾਲੇ ਧਾਰਾ ਅਧੀਨ ਅਰਜ਼ੀਆਂ ਦੀ ਪ੍ਰਤੀਕਿਰਿਆ ਤੋਂ ਇਨਕਾਰ ਕਰਨ ਦੀ ਨੀਤੀ ਤੇ ਵਿਚਾਰ ਕਰ ਰਹੀ ਹੈ। ਨਵੀਂ ਲੇਬਰ ਸਟਰੀਮ। ਇਹਨਾਂ ਉਦਯੋਗਾਂ ਵਿੱਚ ਵਿਲੱਖਣ ਲੋੜਾਂ ਅਤੇ ਚੁਣੌਤੀਆਂ ਦਾ ਹੱਲ ਕਰਨ ਦੇ ਉਦੇਸ਼ ਨਾਲ ਖੇਤੀਬਾੜੀ ਅਤੇ ਮੱਛੀ ਅਤੇ ਸਮੁੰਦਰੀ ਭੋਜਨ ਪ੍ਰੋਸੈਸਿੰਗ ਖੇਤਰਾਂ ਵਿੱਚ ਇੱਕ ਵਿਸ਼ੇਸ਼ ਲੇਬਰ ਸਟਰੀਮ ਦੀ ਸ਼ੁਰੂਆਤ ਕਰਕੇ TFW ਪ੍ਰੋਗਰਾਮਾਂ ਨੂੰ ਆਧੁਨਿਕ ਬਣਾਉਣ ਦੀ ਯੋਜਨਾ ਵੱਲ ਚੱਲ ਰਿਹਾ। ਹਾਲਾਂਕਿ ਜ਼ਿਆਦਾਤਰ ਫਰਮਾਂ ਪ੍ਰੋਗਰਾਮਾਂ ਨੂੰ ਇਰਾਦੇ ਦੇ ਅਨੁਸਾਰ ਵਰਤਦੀਆਂ ਨੇ, ਪਰ ਕੈਨੇਡੀਅਨ ਲੇਬਰ ਮਾਰਕੀਟ ਨੂੰ ਸੁਰੱਖਿਅਤ ਰੱਖਣ ਅਤੇ ਬੇਈਮਾਨ ਅਦਾਕਾਰਾਂ ਤੇ ਜਵਾਬਦੇਹ ਬਣਾਉਣ ਲਈ ਹੋਰ ਕਾਰਵਾਈ ਦੀ ਸੁਰੱਖਿਅਤ ਜ਼ਰੂਰਤ ਹੈ। ਮੰਤਰੀ ਨਿਯਮਤ ਤੌਰ ਤੇ TFW ਪ੍ਰੋਗਰਾਮਾਂ ਦੀ ਰੁਜ਼ਗਾਰਦਾਤਾਵਾਂ ਦੀ ਮੰਗ ਦੇ ਨਾਲ-ਨਾਲ ਰੁਜ਼ਗਾਰਦਾਤਾਵਾਂ ਦੀ ਨਿਗਰਾਨੀ ਕਰੇਗਾ ਅਤੇ ਲੋੜ ਪੈਣ ਤੇ ਵਾਧੂ ਸਖਤ ਉਪਾਅ ਅਪਣਾਉਣ ਲਈ ਤਿਆਰ ਰਹੇਗਾ।
ਤੇ ਉੱਥੇ ਦੱਸਦੇ ਕਿ ਮੰਤਰੀ ਦਾ ਬਿਆਨ ਰੈਡੀ ਦਾ TFW programme ਦੇ ਅੰਦਰ ਧੋਖਾਧੜੀ ਅਤੇ ਦੁਰਵਿਵਹਾਰ ਨੂੰ ਖਤਮ ਕਰਨ ਲਈ ਸਰਕਾਰ ਦੀ ਅਟਲ ਵਚਨਬੱਧਤਾ ਤੇ ਜ਼ੋਰ ਦਿੰਦਾ ਹੈ। ਵਿਦ ਇਸਕੀ ਆਵਾਜ਼ ਕਮ ਕਰ ਥੋੜੀ, ਪਹਿਲੇ थोड़ी आवाज़ कम कर, मेरे को रिकॉर्ड करना, आवाज़ रिकॉर्ड हो रही है तेरी इसमें। ਉਹਨਾਂ ਪ੍ਰੋਗਰਾਮਾਂ ਦੀ ਅਖੰਡਤਾ ਨੂੰ ਬਣਾਏ ਰੱਖਣ ਅਤੇ ਕਰਮਚਾਰੀਆਂ ਦੀ ਸੁਰੱਖਿਆ ਲਈ ਇਹ ਉਪਾਅ ਦੀ ਮਹੱਤਤਾ ਨੂੰ ਉਜਾਗਰ ਕੀਤਾ। ਪ੍ਰਭਾਵਿਤ ਤਬਦੀਲੀਆਂ ਲੇਬਰ ਮਾਰਕੀਟ ਨੂੰ ਸੁਰੱਖਿਅਤ ਕਰਨ ਅਤੇ ਇਹ ਯਕੀਨੀ ਬਣਾਉਣ ਲਈ ਕੈਨੇਡੀਅਨ ਸਰਕਾਰ ਦੁਆਰਾ ਇੱਕ ਮਜ਼ਬੂਤ ਰੁਖ ਦਰਸਾਉਂਦੀਆਂ ਨੇ ਕਿ TFW programme ਨਿਰਪੱਖ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਦਾ ਹੈ। ਜਾਇਜ਼ ਕਾਰੋਬਾਰ ਨੂੰ ਵਧੇਰੇ ਨਿਰੰਤਰਗਤ ਵਾਤਾਵਰਣ ਤੋਂ ਲਾਭ ਮਿਲਦਾ, ਜੋ ਕਿ ਧੋਖਾਧੜੀ ਵਾਲੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਸਖਤ ਪ੍ਰਤੀਕਿਰਿਆ ਦਾ ਸਾਹਮਣਾ ਕਰਨਾ ਪਵੇ। ਹਾਲਾਂਕਿ ਅੱਜ ਕੀਤੇ ਗਏ ਐਲਾਨ ਨੇ ਸਿਆਸੀ ਜਾਪਦੇ ਨੇ ਅਤੇ ਪ੍ਰਭਾਵਸ਼ਾਲੀ ਨਹੀਂ ਜਾਪਦੇ। ਮੌਜੂਦਾ ਜਿੱਥੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਵਿੱਚ ਅਜੇ ਵੀ ਬਹੁਤ ਸਾਰੀਆਂ ਕਮੀਆਂ ਨੇ। ਅਸਥਾਈ ਵਿਦੇਸ਼ੀ ਪ੍ਰੋਗਰਾਮ ਆਖਿਰ ਹੈ ਕਿ ਇੱਕ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਇੱਕ ਦੇਸ਼ ਦੇ ਰੁਜ਼ਗਾਰਦਾਤਾਵਾਂ ਨੂੰ ਖਾਸ ਜਿੱਥੇ ਕਿਰਤ ਲੋੜਾਂ ਪੂਰੀਆਂ ਕਰਨ ਅਤੇ ਸੀਮਿਤ ਸਮੇਂ ਦੇ ਅੰਦਰ ਦੂਜੇ ਦੇਸ਼ ਅੰਦਰ ਕਾਮਿਆਂ ਦੀ ਨਿਯੁਕਤੀ ਕਰਨ ਦੀ ਇਜਾਜ਼ਤ ਦਿੰਦਾ ਹੈ। ਤੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਕਿਵੇਂ ਕੰਮ ਕਰਦਾ ਹੈ? ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਰੁਜ਼ਗਾਰਦਾਤਾਵਾਂ ਨੂੰ ਕੈਨੇਡੀਅਨ ਨਾਗਰਿਕ ਜਾਂ ਫਿਰ ਸਥਾਈ ਨਿਵਾਸੀ ਉਪਲਬਧ ਨਾ ਹੋਣ ਤੇ ਖਾਸ ਨੌਕਰੀਆਂ ਦੀਆਂ ਅਸਾਮੀਆਂ ਨੂੰ ਭਰਨ ਲਈ ਅਸਥਾਈ ਆਧਾਰ ਤੇ ਵਿਦੇਸ਼ੀ ਕਰਮਚਾਰੀ ਨਿਯੁਕਤ ਕਰਨ ਦੀ ਇਜਾਜ਼ਤ ਦਿੰਦਾ ਹੈ। ਪ੍ਰੋਗਰਾਮ ਲਈ ਜਿੱਥੇ ਰੁਜ਼ਗਾਰਦਾਤਾਵਾਂ ਨੂੰ ਇਹ ਦਰਸਾਉਣਾ ਕਿ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਪ੍ਰਾਪਤ ਕਰਨ ਦੀ ਲੋੜ, ਇੱਕ ਵਿਦੇਸ਼ੀ ਕਰਮਚਾਰੀ ਨੌਕਰੀ ਤੇ ਰੱਖਣ ਦੇ ਨਾਲ ਕੈਨੇਡੀਅਨ ਲੇਬਰ ਮਾਰਕੀਟ ਤੇ ਨਕਾਰਾਤਮਕ ਪ੍ਰਭਾਵ ਨਹੀਂ ਪਵੇਗਾ। ਇੱਕ ਵਾਰ ਮਨਜ਼ੂਰੀ ਦੇਣ ਤੋਂ ਬਾਅਦ ਰੁਜ਼ਗਾਰਦਾਤਾਵਾਂ ਕਿਸੇ ਵੀ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਦੀ ਪੇਸ਼ਕਸ਼ ਕਰਦਾ ਹੈ, ਜੋ ਫਿਰ ਵਰਕ ਪਰਮਿਟ ਲਈ ਅਰਜ਼ੀ ਦਿੰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।